ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਨੱਥੂ ਵਾਲਾ ਜਦੀਦ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ ਡਾਲਾ ਵੀ ਰਹਿ ਜਾਂਦਾ ਜੀ ਤੇ ਦੂਜੀ ਸਾਈਡ ਆਪਾਂ ਗੱਲ ਕਰਕੇ ਕੋਕਰੀ ਰਹਿ ਜਾਂਦਾ ਜੀ। ਤੁਹਾਡੇ ਵਾਸਤੇ ਦੋ ਕੱਟੀਆਂ ਲੈ ਕੇ ਆਏ ਜੀ, ਇੱਕ ਤਾਂ ਬੂਰੀ ਨੀਲੀ ਰਾਵੀ ਦਾ ਤੋਹਫਾ ਜੀ ਤੇ ਇੱਕ ਮੁਰਾ ਚ ਪੈਂਦੀ ਆ। ਇਹਦੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਵਰਕ ਤੁਸੀਂ ਕਰ ਲਿਓ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਨੱਥੂ ਵਾਲਾ ਜਦੀਦ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਚਾਲੀ ਪੈਂਤੀ ਇੱਕ ਤਰਤਾਲੀ।
ਦੋ ਨਗ ਆ ਜੀ ਅੱਜ?
ਦੋ ਨਗ ਆ ਬਾਈ।
ਠੀਕ ਆ, ਆਪਾਂ ਕਾਲੀ ਕੱਟੀ ਤੋਂ ਸ਼ੁਰੂ ਕਰਾਂਗੇ। ਉਮਰ ਕਿੰਨੀ ਆ ਜੀ ਇਹਦੀ?
ਇਹ ਡੇਢ ਸਾਲ ਹੋ।
ਦੰਦੋਂ ਖੀਰੀ ਹੈ ਜੀ?
ਖੀਰੀ ਹੈ ਜੀ।
ਗਾਰੰਟੀ ਹੈ ਜੀ?
Guarantee, guarantee.
ਕੋਈ ਸੀਮਨ ਰਿਕਾਰਡ ਮਿਲਿਆ ਜੀ ਇਹਦਾ?
ਨਹੀਂ, ਸੀਮਨ ਰਿਕਾਰਡ ਹੈ ਨਹੀਂ ਕੋਈ।
ਕੋਈ ਨਹੀਂ ਮਿਲਿਆ ਜੀ।
ਹਾਂਜੀ ਹਾਂਜੀ।
ਠੀਕ ਆ, ਮਾਂ ਦਾ ਦੁੱਧ ਪਤਾ ਕਿੰਨਾ ਕਿ ਆਪਣੀ ਖਰੀਦੀ ਹੈ?
ਨਹੀਂ, ਆਪਣੇ ਖਰੀਦੀਆਂ ਹੋਈਆਂ ਬਾਈ।
ਠੀਕ ਆ। ਆ ਸਿੰਗ ਪਹਿਲਾਂ ਤੋਂ ਹੀ ਇੱਕ ਥੋੜਾ ਜਿਹਾ ਗਾਂਹ ਪਛਾਂ ਜੀ?
ਇੱਕ ਥੋੜਾ ਜਿਹਾ ਹੈਗਾ ਡਿਫਰੈਂਟ, ਮਾੜਾ ਜਿਹਾ ਨੀਵਾਂ ਵਾ, ਉੱਚਾ ਥੋੜਾ ਜਿਹਾ।
ਠੀਕ ਆ, ਇੱਕ ਥੋੜਾ ਜਿਹਾ ਉੱਚਾ ਨੀਵਾਂ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਪਰ ਸਿੰਗ ਗੋਲ ਕਰਦੀ ਹੁੰਦੀ ਆ।
ਹਾਂਜੀ।
ਝੋਲੀ ਤੁਹਾਨੂੰ ਦਿਖਾ ਦਿੰਨੇ। ਬਾਕੀ ਬਾਈ ਦੀ ਗੱਲ ਸਹੀ ਆ, ਬਾਈ ਕਹਿੰਦਾ ਆਪਣੇ ਪਸ਼ੂ ਖਰੀਦੇ ਵੇ ਆ ਜੀ। ਆਪਾਂ ਐਵੇਂ ਕਹਿ ਦਈਏ ਵੀ ਇੰਨਾ ਦੁੱਧ ਆ, ਇੰਨਾ ਦੁੱਧ ਆ, ਉਹਦਾ ਨਹੀਂ ਕੋਈ ਹੁੰਦਾ ਜੀ ਫਾਇਦਾ। ਚੰਗੀ ਆ, ਬਾਕੀ ਮੁਰਾ ਚ ਪੈਂਦੀ ਆ ਜੀ, ਸੰਭੀ ਵਾਲੀ ਚੰਗੀ ਆ, ਗੋਲ ਪਿੱਠ ਪੂੜਾ ਜੀ, ਵਜਨ ਵਜੂਦ ਵੀ ਬੜਾ ਚੰਗਾ। ਡੇਢ ਸਾਲ ਇਹਦੀ ਬਾਈ ਦੱਸਦਾ ਕਿ ਉਮਰ ਆ। ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਈ ਤੇਈ ਹਜ਼ਾਰ।
ਕਿੰਨਾ ਜੀ?
ਤੇਈ ਹਜ਼ਾਰ।
ਤੇਈ ਹਜ਼ਾਰ, ਵੀਹ ਤੇ ਤਿੰਨ ਤੇਈ ਹਜ਼ਾਰ ਜੀ।
ਤੇਈ ਹਜ਼ਾਰ, ਹਾਂਜੀ ਹਾਂ।
ਹੋ ਜੂ ਥੋੜਾ ਘਣਾ ਮਾਣ ਤਾਣ ਜੀ?
ਕਰ ਦਿਆਂਗੇ ਜੀ ਕਰ।
ਠੀਕ ਆ। ਜਿਹੜਾ ਬਈ ਆ ਪੂਰੀ ਨੀਲੀ ਰਾਵੀ ਮਿਲਦੀ ਬਹੁਤ ਘੱਟ ਆ ਵੀਰੇ ਹਨਾ ਇਹ।
ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਆ ਜੀ?
ਇਹ ਦੋ ਕੁ ਮਹੀਨੇ ਘੱਟ ਹੈ ਜੀ ਇਹ ਤੋਂ।
ਜਾਣੀ ਇਹ ਵੀ ਸਵਾ ਕੁ ਸਾਲ ਦੇ ਆਸ-ਪਾਸ ਆ।
ਹਾਂਜੀ ਹਾਂਜੀ ਹਾਂਜੀ।
ਇਹ ਤਿੰਨਾਂ ਵਾਲੀ ਬੂਰੀ ਆ ਹਨਾ ਬਾਈ?
ਤਿੰਨਾਂ ਵਾਲੀ ਬੂਰੀ ਹੈ ਜੀ।
ਤਿੰਨਾਂ ਵਾਲੀ ਬੂਰੀ ਆ ਜੀ ਇਹ।
ਹਾਂਜੀ।
ਬੱਚਾ ਹੀ ਆ ਜੀ, ਜਿਹੜਾ ਸਾਂਭਣ ਨੂੰ ਲੈ ਗਿਆ ਗੁਣ ਹੀ ਗਾਊਗਾ। ਝੋਲੀ ਬੜੀ ਸੋਹਣੀ ਆ ਜੀ, ਸੋਹਣਾ ਸਾਈਜ਼ ਆ ਥਣਾਂ ਦਾ, ਫੂਟ ਛਾਂਕ ਭੋਰਾ ਵੀ ਨਹੀਂ ਜੀ। ਤੋਰੇ ਤਾਰੇ ਦੀਆਂ ਓਕੇ ਹੋਣਗੀਆਂ ਤੇ ਫੁੱਲ ਹੀ ਸੰਭੀਆਂ ਪਲੀਆਂ ਨੇ। ਤੇ ਇਹਦੀ ਡਿਮਾਂਡ ਕੀ ਆ ਜੀ?
ਇਹਦਾ ਬਾਈ ਸਤਾਈ ਹਜ਼ਾਰ ਆ।
ਜੋੜਾ ਲੈ ਜੇ ਸੱਜਣ ਕੋਈ ਜੀ?
ਜੋੜਾ ਲਈ ਪੰਤਾਲੀ ਦਾ ਦੇ ਦਾਂਗੇ।
ਜੋੜਾ ਪੰਤਾਲੀ ਦਾ ਦੇ ਦਾਂਗੇ।
ਹਾਂਜੀ।
ਚੰਗੇ ਆ ਬੱਚੇ ਸਾਂਭਣ ਵਾਲੇ ਵੀਰ ਵਾਸਤੇ, ਕੋਈ ਮਾੜੇ ਨਹੀਂ ਜੀ। ਬਾਕੀ ਵੀਡੀਓ ਦੇਖਣ ਲਈ ਜੀ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਧੰਨਵਾਦ।